ਉਹਦੀ ਰਜ਼ਾ ਵਿੱਚ ਰਹਿਣਾ। ਕੋਈ ਚੰਗਾ ਕਹੀ ਜੇ ਤਾਂ ਵੀ ਉਹਦੀ ਰਜ਼ਾ ਹੈ, ਕੋਈ ਮਾੜਾ ਕਹਿੰਦਾ ਤਾਂ ਵੀ ਸੱਚੇ ਪਾਤਸ਼ਾਹ ਤੇਰੀ ਰਜ਼ਾ ਹੈ। ਜਿਹੜਾ ਮਾੜਾ ਕਹਿਣ ਵਾਲਾ ਉਹਦੇ ਵਿੱਚ ਵੀ ਤਾਂ ਤੂੰ ਆਪ ਹੀ ਵਰਤ ਰਿਹਾ। ਹਰ ਹਿਰਦੇ ਵਿੱਚ ਤੂੰ ਵਿਆਪਕ ਰੂਪ ਹੋ ਕੇ ਵਰਤ ਰਿਹਾ। ਤੂੰ ਸਾਰਿਆਂ ਦੇ ਵਿੱਚ ਵੀ ਹੈ ਤੇ ਸਾਰਿਆਂ ਤੋਂ ਬਾਹਰ ਵੀ ਹੈ। ਸਭ ਕੈ ਮੱਧ ਸਭ ਹੂੰ ਤੇ ਬਾਹਰ, ਬੇਮੋਹਤਾਜ ਬਾਪਾ। ਨਿਰਾਕਾਰ ਪਰਮੇਸ਼ਰ ਵਾਹਿਗੁਰੂ ਸਾਰਿਆਂ ਦੇ ਵਿੱਚ ਵਿਆਪਕ ਵੀ ਹੈ ਤੇ ਉਹ ਕੱਲਾ ਬਹਿ ਕੇ ਤਮਾਸ਼ਾ ਵੀ ਦੇਖ ਰਿਹਾ। ਬੈਠਾ ਵੇਖੈ ਵੱਖ ਅਕੇਲਾ। ਸ੍ਰਿਸ਼ਟੀ ਨੂੰ ਸਾਜ ਕੇ ਉਹ ਸ੍ਰਿਸ਼ਟੀ ਦਾ ਤਮਾਸ਼ਾ ਦੇਖਦੇ ਆ। ਜਿਵੇਂ ਦਸਵੇਂ ਪਾਤਸ਼ਾਹ ਨੇ ਕਿਹਾ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਉਹ ਇਸ ਸੰਸਾਰ ਦਾ ਤਮਾਸ਼ਾ ਦੇਖਦੇ, ਇਸ ਸੰਸਾਰ ਦੀ ਰਚਨਾ ਨੂੰ ਦੇਖ ਰਹੇ। ਉਹਨਾਂ ਦੇ ਮਨ ਦੇ ਵਿੱਚ ਕਦੇ ਹਰਖ ਸੋਗ ਨਹੀਂ ਹੁੰਦਾ, ਉਹ ਭਾਣੇ ਵਿੱਚ ਰਹਿਣਾ ਸਿੱਖ ਜਾਂਦੇ। ਇਸੇ ਕਰਕੇ ਉਹਨਾਂ ਦੇ ਮਨ ਦੇ ਵਿੱਚ ਕਦੇ ਬੁਰਿਆਈ ਨਹੀਂ ਆਉਂਦੀ, ਕਦੇ ਕ੍ਰੋਧ ਨਹੀਂ ਆਉਂਦਾ, ਕਦੇ ਗੁੱਸਾ ਨਹੀਂ ਆਉਂਦਾ।